ਫਗਵਾੜਾ ਦੇ ਹਨੁਮਾਨ ਗੜੀ ਮੰਦਿਰ ਵਿਖੇ ਰਾਮਲੀਲਾ ਦੇ ਦੌਰਾਨ ਰਾਮ ਬਨਵਾਸ ਨਾਟਕ ਦਾ ਮੰਚਨ ਕੀਤਾ ਗਿਆ। ਇਸ ਮੌਕੇ ਤੇ ਲੱਕੀ ਡਰਾ ਕੱਢੇ ਗਏ ਅਤੇ ਮੁੱਖ ਮਹਿਮਾਨ ਵਜੋਂ ਐਮਐਲਏ ਬਲਵਿੰਦਰ ਸਿੰਘ ਧਾਲੀਵਾਲ ਅਤੇ ਤੇਜਸਵੀ ਭਾਰਦਵਾਜ ਪਹੁੰਚੇ। ਪ੍ਰਬੰਧਕਾਂ ਵੱਲੋਂ ਅਪੀਲ ਕੀਤੀ ਗਈ ਹੈ ਕਿ 12 ਅਕਤੂਬਰ ਨੂੰ ਦੁਸ਼ਹਿਰੇ ਦੇ ਦਿਨ ਹਨੁਮਾਨ ਗੜੀ ਮੰਦਰ ਵਿਖੇ ਪਹੁੰਚ ਕੇ ਭਗਵਾਨ ਰਾਮ ਦਾ ਆਸ਼ੀਰਵਾਦ ਪ੍ਰਾਪਤ ਕਰੋ। PHAGWARA EXPRESS NEWS ਤੋਂ ਵਿਨੋਦ ਸ਼ਰਮਾ ਦੀ ਰਿਪੋਰਟ।
ਹਾਂਜੀ। ਜੈ ਸ਼੍ਰੀ ਰਾਮ। ਕੌਮੀ ਸੇਵਕ ਰਾਮਲੀਲਾ ਤਿਉਹਾਰ ਧਾਰਮਿਕ ਕਮੇਟੀ ਵੱਲੋਂ ਹਨੂੰਮਾਨਗੜ੍ਹੀ ਵਿਖੇ ਬੜੀ ਸ਼ਰਧਾ ਧੂਮਧਾਮ ਦੇ ਨਾਲ ਰਾਮਲੀਲਾ ਜੋ ਰਾਮ ਨਾਟਕ ਹੈ ਮਨਾਇਆ ਜਾ ਰਿਹਾ ਹੈ, ਜਿਸ ਦਾ ਅੱਜ ਉਦਘਾਟਨ ਸਾਡੇ ਹਲਕੇ ਦੇ ਐਮਐਲਏ ਸਰਦਾਰ ਬਲਵਿੰਦਰ ਸਿੰਘ ਧਾਲੀਵਾਲ ਜੀ ਅਤੇ ਉਹਨਾਂ ਦੇ ਨਾਲ ਬੀਜੇਪੀ ਤੋਂ ਤੇਜਸਵੀ ਭਾਰਦਵਾਜ ਜੀ, ਜਗੇਸ਼ ਪ੍ਰਭਾਕਰ ਜੀ ਨੇ ਕੀਤਾ। ਔਰ ਅਸੀਂ ਸਾਰੇ ਹੀ ਫਗਵਾੜਾ ਨਿਵਾਸੀਆਂ ਨੂੰ ਔਰ ਆਲੇ ਦੁਆਲੇ ਜਿੰਨੇ ਵੀ ਲੋਕ ਤੱਕ ਸਾਡੀ ਲਾਈਵ ਰੋਜ਼ ਚੱਲਦੀ ਆ ਇਹ, ਔਰ ਸਭ ਨੂੰ ਬੇਨਤੀ ਆ ਵੀ ਸਾਰੇ ਜਣੇ ਰੋਜ਼ ਹਨੂੰਮਾਨਗੜ੍ਹੀ ਪਹੁੰਚੋ, ਰਾਮਲੀਲਾ ਨੂੰ ਦੇਖੋ ਔਰ ਇਹਦੇ ਵਿੱਚ ਜੋ ਵੀ ਚੰਗੀਆਂ ਚੀਜ਼ਾਂ ਦਿਖਾਈਆਂ ਗਈਆਂ ਨੇ, ਆਪਸ ਵਿੱਚ ਪ੍ਰੇਮ ਕਰਨਾ, ਆਪ ਤੋਂ ਵੱਡਾ ਸਤਿਕਾਰ ਕਰਨਾ। ਆਓ ਤੇ ਮਰਿਆਦਾ ਦੇ ਵਿੱਚ ਰਹਿੰਦੇ ਹੋਏ ਇਸ ਰਾਮ ਨਾਟਕ ਦਾ ਆਨੰਦ ਪਾਓ। ਜੈ ਸ਼੍ਰੀ ਰਾਮ, ਜੈ ਸ਼੍ਰੀ ਰਾਮ, ਜੈ ਸ਼੍ਰੀ ਰਾਮ।
ਜੈਕਾਰਾ ਵੀਰ ਬਜਰੰਗੀ, ਹਰ ਹਰ ਮਹਾਦੇਵ। ਅੱਜ ਕੌਮੀ ਸੇਵਕ ਰਾਮਲੀਲਾ ਤਿਉਹਾਰ ਕਮੇਟੀ ਵੱਲੋਂ 80ਵੀਂ ਰਾਮਲੀਲਾ ਦਾ ਅੱਜ ਚੌਥਾ ਦਿਨ ਸੀਗਾ, ਜਿਸ ਦੇ ਵਿੱਚ ਰਾਮ ਬਨਵਾਸ, ਰਾਮ ਜੀ ਅੱਜ ਬਨਵਾਸ ਤੇ ਭੇਜ ਦਿੱਤੇ ਗਏ। ਅਸੀਂ ਸਾਰੇ ਸ਼ਹਿਰ ਵਾਸੀਆਂ ਨੂੰ ਅਪੀਲ ਕਰਦੇ ਹਾਂ ਕਿ ਜਿਸ ਤਰ੍ਹਾਂ ਆਪਣੇ ਬੱਚਿਆਂ ਨੂੰ ਤੇ ਬਜ਼ੁਰਗਾਂ ਨੂੰ ਇੱਥੇ ਆਉਣ, ਤਾਂ ਕਿ ਭਗਵਾਨ ਸ਼੍ਰੀ ਰਾਮ ਜੀ ਦੇ ਜੀਵਨ ਦੇ ਬਾਰੇ ਸਾਰਿਆਂ ਨੂੰ ਪਤਾ ਲੱਗੇ। ਜੈਕਾਰਾ ਵੀਰ ਬਜਰੰਗੀ, ਹਰ ਹਰ ਮਹਾਦੇਵ, ਹਰ ਹਰ ਮਹਾਦੇਵ।
ਅੱਜ ਰਾਮਲੀਲਾ ਤਿਉਹਾਰ ਕਮੇਟੀ ਸ਼੍ਰੀ ਹਨੂੰਮਾਨਗੜ੍ਹੀ ਫਗਵਾੜਾ ਵਿਖੇ ਅੱਜ ਚੌਥਾ ਦਿਨ ਸੀਗਾ ਰਾਮਲੀਲਾ ਦਾ। ਅਸੀਂ ਆਪਣੇ ਸ਼ਹਿਰ ਦੇ ਹਰ ਵਿਅਕਤੀ ਨੂੰ ਅਪੀਲ ਕਰਦੇ ਹਾਂ ਕਿ ਆਪਣੇ ਬੱਚਿਆਂ ਨੂੰ ਵੱਧ ਚੜ੍ਹ ਕੇ ਇੱਥੇ ਆਪਣਾ ਰਾਮਲੀਲਾ ਦਿਖਾਉਣ ਲਈ ਲੈ ਕੇ ਆਉਣ, ਤਾਂ ਕਿ ਉਹਨਾਂ ਨੂੰ ਪਤਾ ਲੱਗੇ, ਸਾਡੇ ਧਰਮ ਬਾਰੇ ਪਤਾ ਲੱਗੇ, ਸਾਡੇ ਸਨਾਤਨ ਬਾਰੇ ਪਤਾ ਲੱਗੇ, ਤਾਂ ਕਿ ਜੋ ਆਪਣੀ ਆਉਣ ਵਾਲੀ ਜਨਰੇਸ਼ਨ ਹੈ, ਉਹਨਾਂ ਨੂੰ ਆਪਣੇ ਹਿੰਦੂ ਧਰਮ ਬਾਰੇ ਪਤਾ ਲੱਗੇ, ਆਪਣੇ ਇਤਿਹਾਸ ਬਾਰੇ ਪਤਾ ਲੱਗੇ ਤੇ ਜਿਹੜੇ ਇੱਧਰ ਉੱਧਰ ਭਟਕਣ ਤੋਂ, ਨਸ਼ਿਆਂ ਤੋਂ ਦੂਰ ਹੋਣ। ਜੈਕਾਰਾ ਵੀਰ ਬਜਰੰਗੇ।
ਹਰ ਹਰ ਮਹਾਦੇਵ।
ਕੌਮੀ ਸੇਵਕ ਰਾਮਲੀਲਾ ਤਿਉਹਾਰ ਕਮੇਟੀ ਵੱਲੋਂ ਅੱਜ ਦੀ ਇਸ ਨਾਈਟ ਦੇ ਵਿੱਚ ਅਸੀਂ ਬਨਵਾਸ ਦੇ ਸੀਨ ਸੀ, ਦਰਦਨਾਕ ਸੀਨ ਸੀਗੇ, ਪ੍ਰਭੂ ਸ਼੍ਰੀ ਰਾਮ ਦਾ ਬਨਵਾਸ, ਉਸ ਦੇ ਵਿੱਚ ਮਾਤਾ ਕੈਕਈ ਦੇ ਨਾਲ ਜੋੜ ਕੇ ਮੰਥਰਾ ਦਾ ਰੋਲ, ਸਪੈਸ਼ਲ ਇਫੈਕਟ ਜਿਹੜੇ ਆ, ਸਾਊਂਡ ਇਫੈਕਟ ਹੈ, ਲਾਈਟ ਇਫੈਕਟ ਹੈ, ਇਹ ਸਭ ਦਾ ਇਫੈਕਟਿਵ ਹੈ, ਜਿਸ ਨੂੰ ਆਫਲਾਈਨ ਲੋਕ ਦੇਖਣ ਦੇ ਲਈ ਜਿਹੜਾ ਦਰਸ਼ਕਾਂ ਦੇ ਰੂਪ ਦੇ ਵਿੱਚ ਆਉਂਦੇ ਆ। ਚਾਹੇ ਪ੍ਰਭੂ ਸ਼੍ਰੀ ਰਾਮ ਦੇ ਜੀਵਨ ਕਾਲ ਦੀ ਇਹ ਸਾਰੀ ਸਟੋਰੀ ਜਿਹੜੀ ਰਾਮਲੀਲਾ ਮੰਚਨ ਦੇ ਵਿੱਚ ਅਸੀਂ ਪੇਸ਼ਕਾਰੀ ਕਰਦੇ ਆ, ਇਹ ਸਾਰੀ ਸਟੋਰੀ ਸਭ ਨੂੰ ਪਤਾ, ਪਰ ਫਿਰ ਵੀ ਇਹਨਾਂ ਦਿਨਾਂ ਦੇ ਵਿੱਚ ਮਨ ਜਿਹੜਾ ਹੈ ਰਾਮਲੀਲਾ ਦੇ ਵਿੱਚ ਸਭ ਦਾ ਜਿਹੜਾ ਬੇਚੈਨ ਰਹਿੰਦਾ।
ਬੇਚੈਨ ਦਾ ਅਰਥ ਹੈ ਇਸ ਕਹਾਣੀ ਨਾਲ ਜੁੜਨ ਦੇ ਲਈ, ਕਿਉਂਕਿ ਇਹ ਮਿਥਿਹਾਸ ਨਹੀਂ ਹੈ ਬਲਕਿ ਭਾਰਤੀ ਸੰਸਕ੍ਰਿਤੀ ਦਾ ਅਭਿੰਨ ਅੰਗ ਹੈ। ਪ੍ਰਭੂ ਸ਼੍ਰੀ ਰਾਮ ਤੋਂ ਬਿਨਾਂ, ਕ੍ਰਿਸ਼ਨ ਜੀ ਤੋਂ ਬਿਨਾਂ ਭਾਰਤੀ ਸੰਸਕ੍ਰਿਤੀ ਦੀ ਜਿਹੜੀ ਕਲਪਨਾ ਨਹੀਂ ਕੀਤੀ ਜਾ ਸਕਦੀ। ਔਰ ਅੱਜ ਦੀ ਇਸ ਨਾਈਟ ਦੇ ਵਿੱਚ ਸਾਡੇ ਮਾਣਯੋਗ ਐਮਐਲਏ ਸਾਹਿਬ ਸਰਦਾਰ ਬਲਵਿੰਦਰ ਸਿੰਘ ਜੀ ਧਾਲੀਵਾਲ ਸਾਹਿਬ ਔਰ ਨਗਰ ਸੁਧਾਰ ਟਰਸਟ, ਇੰਪਰੂਵਮੈਂਟ ਟਰਸਟ ਦੇ ਜਿਹੜਾ ਸਾਡੇ ਫਾਰਮਰ ਚੇਅਰਮੈਨ ਸ਼੍ਰੀ ਤੇਜਸਵੀ ਭਾਰਦਵਾਜ ਜੀ, ਵਿਨੋਦ ਵਰਮਾਨੀ ਜੀ ਵਿਸ਼ੇਸ਼ ਰੂਪ ਦੇ ਵਿੱਚ ਪਹੁੰਚੇ ਆ ਔਰ ਵੱਡੀ ਗਿਣਤੀ ਦੇ ਵਿੱਚ ਜਿਹੜੇ ਦਰਸ਼ਕ ਵੀ ਆ, ਉਹ ਵੀ ਸਾਡੇ ਮੁੱਖ ਮਹਿਮਾਨ ਤੋਂ ਜਿਹੜਾ ਅਸੀਂ ਉਹਨਾਂ ਨੂੰ ਘੱਟ ਨਹੀਂ ਗਿਣਦੇ। ਤੋ ਪਰਮ ਸਹਿਯੋਗ ਜਿਹੜਾ ਰਿਹਾ ਹੈ ਸਭ ਦਾ ਹੀ, ਤੋ ਸਭ ਦਾ ਬਹੁਤ ਬਹੁਤ ਧੰਨਵਾਦ। ਜੈ ਸ਼੍ਰੀ ਰਾਮ।
ਜੈ ਸ਼੍ਰੀ ਰਾਮ ਜੀ। ਅੱਜ ਕੌਮੀ ਸੇਵਕ ਰਾਮਲੀਲਾ ਐਵੰ ਤਿਉਹਾਰ ਕਮੇਟੀ ਵੱਲੋਂ ਰਾਮ ਬਨਵਾਸ ਦੀ ਨਾਈਟ ਖੇਲੀ ਗਈ ਹੈ, ਜਿਸ ਦੇ ਵਿੱਚ ਅੱਜ ਭਗਵਾਨ ਰਾਮ ਜੀ ਨੂੰ ਬਨਵਾਸ ਮਿਲਿਆ ਕਿ ਕੈਕੇਈ ਨੇ ਕਿਸ ਤਰ੍ਹਾਂ ਪ੍ਰਪੰਚ ਰਚ ਕੇ ਭਗਵਾਨ ਜੀ ਨੂੰ ਬਨਵਾਸ ਦਵਾਇਆ। ਸਾਡੇ ਚੇਅਰਮੈਨ ਬਲਦੇਵ ਰਾਜ ਸ਼ਰਮਾ ਅਤੇ ਸ਼੍ਰੀ ਇੰਦਰਜੀਤ ਕਰਵਲ ਜੀ ਪ੍ਰਧਾਨ, ਡਾਇਰੈਕਟਰ ਨਰਿੰਦਰ ਨਿੰਦੀ ਜੀ ਅਤੇ ਕਿਸ਼ੋਰ ਹੀਰ ਜੀ ਦੀ ਦੇਖ ਰੇਖ ਵਿੱਚ ਇਸ ਨਾਈਟ ਦਾ ਮੰਚਨ ਕੀਤਾ। ਮੈਂ ਸਾਰੇ ਸ਼ਹਿਰ ਵਾਸੀਆਂ ਨੂੰ ਇਹ ਬੇਨਤੀ ਕਰਦਾ, ਜਿੱਥੇ ਤੱਕ ਮੇਰੀ ਆਵਾਜ਼ ਪਹੁੰਚਦੀ ਹੋਵੇ, ਹੁੰਮ ਹੁਮਾ ਕੇ ਹਨੂੰਮਾਨ ਗੜ੍ਹੀ ਮੰਦਿਰ ਪਹੁੰਚੋ ਅਤੇ ਕੱਲ੍ਹ ਦੀ ਨਾਈਟ ਦਸ਼ਰਥ ਮਰਦ ਭਰਤ ਵਿਰਲਾਪ ਦੇਖੋ ਤੇ ਆਪਣਾ ਭਗਵਾਨ ਜੀ ਦਾ ਆਸ਼ੀਰਵਾਦ ਲਓ ਤੇ ਆਪਣਾ ਜੀਵਨ ਸਫਲ ਬਣਾਓ। ਜੈ ਸ਼੍ਰੀ ਰਾਮ। ਹਰ ਸਾਲ ਦੀ ਤਰ੍ਹਾਂ ਇਸ ਸਾਲ ਵੀ ਹਨੂੰਮਾਨ ਗੜ੍ਹੀ ਮੰਦਿਰ ਵਿਖੇ ਬੜੀ ਧੂਮਧਾਮ ਦੇ ਨਾਲ ਦੁਸਹਿਰਾ ਜੋ ਹੈ, ਪਿਛਲੀ ਗਰਾਊਂਡ ਜੋ ਸ਼ੂਗਰ ਮਿਲ ਦੀ ਹੈ, 12 ਅਕਤੂਬਰ ਨੂੰ ਮਨਾਇਆ ਜਾ ਰਿਹਾ ਹੈ। ਸਾਰੇ ਸ਼ਹਿਰ ਨਿਵਾਸੀ ਉਸ ਵਿੱਚ ਵੀ ਵੱਧ ਚੜ੍ਹ ਕੇ ਹਿੱਸਾ ਲੈਣ। ਜੈ ਸ਼੍ਰੀ ਰਾਮ।